ਤਾਂ ਗੱਲ ਕਰਾਂਗੇ ਜੀ ਸਿੱਧੂ ਮੂਸੇਵਾਲੇ ਦੀ। ਜੋ ਵੀ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਜਾ ਰਹੇ ਹੈ ਜਾਂ ਜਿਨ੍ਹਾਂ ਨੇ ਹਲੇ ਆਉਣਾ, ਚਾਹੇ ਦੂਰੋਂ ਆਏ ਹੋ ਚਾਹੇ ਨੇੜੇ ਆਏ ਹੋ, ਤਾਂ ਤੁਹਾਨੂੰ ਦੋ ਤਿੰਨ ਗੱਲਾਂ ਦੱਸਣੀਆਂ ਨੇ। ਪਰਿਵਾਰ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਵੀ ਜਿਹੜੀ ਇਹ ਕੀਤੀ ਗਈ ਹੈ, ਇੱਥੇ ਲਿਖ ਕੇ ਸਾਫ਼ ਹੀ ਜਿਹੜਾ ਲਾਇਆ ਹੋਇਆ। ਸਭ ਤੋਂ ਪਹਿਲਾਂ ਮੇਨ ਗੇਟ ਤੇ ਜਿੱਥੋਂ ਤੁਸੀਂ ਸਿੱਧੂ ਦੀ ਸਮਾਧ ਤੇ ਐਂਟਰ ਕਰਨਾ ਹੈ, ਤਾਂ ਇੱਥੇ ਲਿਖਿਆ ਹੋਇਆ ਕਿ ਤੁਸੀਂ ਅੰਦਰ ਆਪਣਾ ਕੋਈ ਵੀ ਜਿਹੜਾ ਬੈਗ ਆ ਉਹ ਨਹੀਂ ਲਿਜਾਣਾ, ਜਾਂ ਕੋਈ ਹੋਰ ਚੀਜ਼ ਹੈ, ਹੋਰ ਸਮਾਨ ਹੈ, ਉਹ ਨਹੀਂ ਲਿਜਾਣਾ, ਇਹ ਮਨਾਹੀ ਕੀਤੀ ਗਈ ਹੈ। ਤੇ ਨਾਲ ਇੱਥੇ ਫੁੱਲਾਂ ਵਾਲੇ ਬੂਟੇ ਲਾਏ ਹੋਏ ਹੈ, ਲੋਕ ਫੋਟੋਆਂ ਖਿਚਵਾਉਂਦੇ ਹੈ, ਪਰ ਕਈ ਵਾਰ ਲੋਕ ਜਿਹੜੇ ਫੁੱਲ ਤੋੜ ਲੈਂਦੇ ਆ ਤੇ ਫੁੱਲ ਨਾਲ ਫੋਟੋ ਖਿਚਾਉਂਦੇ ਆ, ਜਿਹਦੇ ਕਰਕੇ ਇਹਨਾਂ ਫੁੱਲਾਂ ਦੇ ਬੂਟਿਆਂ ਨੂੰ ਨੁਕਸਾਨ ਹੁੰਦਾ ਹੈ। ਸੋ ਆਪਾਂ ਸਾਰੇ ਹੀ ਜਾਣਦੇ ਹਾਂ, ਇੱਥੇ ਆ ਕੇ ਬੰਦਾ ਜਿਹੜਾ ਹਰੇਕ ਹੈ ਉਹ ਭਾਵੁਕ ਹੁੰਦਾ ਹੈ, ਤਾਂ ਇਸ ਕਰਕੇ ਚੰਗਾ ਨਹੀਂ ਲੱਗਦਾ ਬਾਰ-ਬਾਰ ਟੋਕਣਾ। ਤਾਂ ਪਰਿਵਾਰ ਦੇ ਵੱਲੋਂ ਇਹ ਵੀ ਅਪੀਲ ਕੀਤੀ ਗਈ ਹੈ ਵੀ ਫੁੱਲਾਂ ਨੂੰ ਹੈ ਜਿਹੜਾ ਉਹ ਨਾ ਤੋੜਿਆ ਜਾਵੇ। ਸੋ ਤੀਸਰੀ ਬੇਨਤੀ ਸਿੱਧੂ ਦੀ ਸਮਾਧ ਦੀ ਹੈ। ਸੋ ਦਿੱਖ ਦੇ ਵਿੱਚ ਪਰਿਵਰਤਨ ਆ ਚੁੱਕਿਆ, ਇਹਦੇ ਉੱਪਰ ਲੈਂਟਰ ਹੈ ਜਿਹੜਾ ਪੈ ਚੁੱਕਿਆ, ਹੋਰ ਵੀ ਕੰਮ ਹੋਣਾ ਹੈ, ਪਰ ਹੁਣ ਲੋਕ ਕੀ ਕਰਦੇ ਆ, ਸਿੱਧੂ ਦੀ ਯਾਦਗਾਰ ਦੇ ਉੱਪਰ ਆ ਕੇ ਜਿਹੜਾ ਚੜ੍ਹ ਜਾਂਦੇ ਆ ਤੇ ਫੋਟੋਆਂ ਜਿਹੜੀਆਂ ਉਹ ਖਿਚਵਾਉਂਦੇ ਆ, ਜਿਹਦੇ ਕਰਕੇ ਚੰਗਾ ਨਹੀਂ ਲੱਗਦਾ। ਕਿਤੇ ਨਾ ਕਿਤੇ ਸਿੱਧੂ ਦੇ ਸਟੈਚੂ ਨੂੰ ਵੀ ਨੁਕਸਾਨ ਜਿਹੜਾ ਹੋ ਸਕਦਾ ਹੈ। ਸੋ ਇਸ ਕਰਕੇ ਪਰਿਵਾਰ ਤੇ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਬੇਨਤੀ ਕੀਤੀ ਗਈ ਹੈ ਕਿ ਫੋਟੋ ਖਿਚਾਉਣੀ ਹੈ ਤਾਂ ਬਾਹਰ ਖੜ੍ਹ ਕੇ ਜਿਹੜੀ ਫੋਟੋ ਖਿਚਾ ਲਿਓ, ਵੀਡੀਓ ਬਣਾ ਲਓ, ਰੀਲ ਬਣਾ ਲਓ, ਕੋਈ ਕਿਸੇ ਗੱਲ ਦੀ ਮਨਾਹੀ ਨਹੀਂ ਹੈ। ਆਹ ਤਿੰਨ ਚਾਰ ਗੱਲਾਂ ਦੀ ਪਰਿਵਾਰ ਦੇ ਵੱਲੋਂ ਤੇ ਪ੍ਰਸ਼ਾਸਨ ਦੇ ਵੱਲੋਂ ਬੇਨਤੀ ਹੈ ਜਿਹੜੀ ਉਹ ਕੀਤੀ ਗਈ ਹੈ, ਕਿਉਂਕਿ ਵਾਰ-ਵਾਰ ਟੋਕਣਾ ਜਿਹੜਾ ਉਹ ਚੰਗਾ ਨਹੀਂ ਲੱਗਦਾ। ਬਾਕੀ ਸਿੱਧੂ ਮੂਸੇਵਾਲੇ ਦਾ ਰੁਤਬਾ ਕੀ ਸੀ ਇਹ ਆਪਾਂ ਸਾਰੇ ਹੀ ਜਾਣਦੇ ਹਾਂ, ਕਿੱਥੋਂ ਤੱਕ ਬੰਦਾ ਪਹੁੰਚ ਗਿਆ, ਕਿਵੇਂ ਬੰਦਾ ਡਾਊਨ ਟੂ ਜਿਹੜਾ ਅਰਥ ਸੀਗਾ, ਇੰਨੀ ਸਫਲਤਾ ਪ੍ਰਾਪਤ ਕਰਕੇ ਬੰਦਾ ਪਿੰਡ 'ਚ ਬੈਠਾ ਰਿਹਾ, ਆਮ ਲੋਕਾਂ ਵਾਂਗ ਜਿਹੜਾ ਉਹ ਵਿਚਰਦਾ ਸੀਗਾ। ਜਦੋਂ ਉਹਦੀ ਡੈਥ ਹੋਈ ਹੈ ਤਾਂ ਚੱਪਲ ਵੀ 100 ਰੁਪਏ ਵਾਲੀ ਜਿਹੜੀ ਪਾਈ ਹੋਈ ਸੀ। ਸੋ ਅੱਜ ਦੀ ਘੜੀ ਦੇ ਵਿੱਚ ਜੇ ਕਿਸੇ ਦਾ ਇੱਕ ਗਾਣਾ ਚੜ੍ਹ ਜਾਂਦਾ ਤਾਂ ਬੰਦਾ ਪੈਰ ਛੱਡ ਜਾਂਦਾ। ਇਹ ਬੰਦੇ ਤਾਂ ਸਾਰੇ ਗਾਣੇ ਹਿੱਟ ਸੀਗੇ। ਸੋ ਬਾਕੀ ਟਾਹਲੀ ਦਾ ਜ਼ਿਕਰ ਵੀ ਉਸ ਨੇ ਆਪਣੇ ਗੀਤ ਦੇ ਵਿੱਚ ਕੀਤਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਰਿਲੀਜ਼ ਹੋਊਗਾ। ਸੋ ਅੱਜ ਵਕਤ ਬਦਲ ਗਿਆ, ਕਦੇ ਸਮਾਂ ਸੀਗਾ ਉਹ ਇਸ ਟਾਹਲੀ ਥੱਲੇ ਬਹਿੰਦਾ ਸੀ ਤੇ ਅੱਜ ਇਸ ਟਾਹਲੀ ਦੇ ਕੋਲ ਉਸ ਦੀ ਸਮਾਧ ਬਣ ਗਈ। ਸੋ ਵਕਤ ਕਿਸੇ ਦੇ ਹੱਥ ਦੇ ਵਿੱਚ ਜਿਹੜਾ ਨਹੀਂ ਰਹਿੰਦਾ, ਜੋ ਉਹਦੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ। ਤਾਂ ਪਰਿਵਾਰ ਦੇ ਵੱਲੋਂ ਇਹ ਬੇਨਤੀ ਜਿਹੜੀ ਕੀਤੀ ਗਈ ਹੈ ਤਿੰਨ ਚਾਰ ਗੱਲਾਂ ਤੇ, ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।